ਇੱਥੇ ਲੋਕੀ ਖਾਣ ਪੀਣ ਆਉਂਦੇ, ਪੂਰਾ ਸਵਾਦ ਲੈਣ ਆਉਂਦੇ ਹਨ। ਜਾਪਾਨੀਜ਼ ਫੂਡ ਆ ਇੱਥੇ ਮਿਲਦਾ, ਜਾਪਾਨ ਦਾ ਫੂਡ ਖਾਣ। ਕਿਆ ਬਾਤ ਹੈ ਬਾਬੇ, ਦੇਖਣ ਵਾਲੀਆਂ ਚੀਜ਼ਾਂ ਬਾਬੇ। ਘੁੰਮਿਆ ਫਿਰਿਆ ਕਰੋ, ਐਸ਼ ਕਰਿਆ ਕਰੋ ਐਵੇਂ। ਕੋਈ ਫਾਇਦਾ ਨਹੀਂ ਘਰੇ ਰਹਿਣ ਦਾ, ਰਹਿਣ ਦਾ। ਕਿਆ ਬਾਤ। ਲੋਕੀ ਖਾਣ ਪੀਣ ਡਏ, ਆਪਦਾ ਮਨੋਰੰਜਨ ਕਰਨ ਡਏ ਆ। ਕਾਟੋ ਦੇਖੋ, ਹਾਂ, ਕਾਟੋ ਵੀ ਖਾਣ ਡਈ ਆ। ਲਓ ਵੀ ਬਾਬੇ, ਅੱਜ ਆਪਾਂ ਆਏ ਸੀ ਦੇਖਣ ਜੈਪਨੀਜ਼ ਗਾਰਡਨ। ਬਸ ਸਿਰਾ ਹੀ ਚੀਜ਼ ਬਣੀ ਹੋਈ ਆ। ਆਹ ਨਜ਼ਾਰਾ ਆਉਂਦਾ ਦੇਖ ਕੇ ਚੀਜ਼, ਸਵਾਦ ਆ, ਜੰਨਤ। ਇਹ ਨਜ਼ਾਰਾ ਬਾਬੇ, ਐਨ ਹਰਿਆ ਭਰਿਆ ਮਾਹੌਲ ਵਾ। ਆਹਾ, ਇਹ ਅਮਰੀਕਾ ਦੀ ਧਰਤੀ ਤੇ ਬਣਿਆ ਹੋਇਆ ਬਾਬੇ, ਬਾਹਲੀ ਚੀਜ਼ ਸਿਰਾ ਬਣੀ ਹੋਈ। ਦੇਖੋ, ਐਨ ਹਰਿਆਲੀ ਹਰਿਆਲੀ, ਦੇਖ ਕੇ ਰੂਹ ਖੁਸ਼ ਹੁੰਦੀ ਆ। ਆਹ ਦੇਖੋ ਬਾਬਾ, ਛਿੱਲੇ ਪਏ ਰੁੱਖ। ਇਹ ਹੁਣ ਪਤਾ ਨਹੀਂ ਕਿੱਦਾਂ ਤੋਂ ਛਿੱਲੇ ਪਏ ਆ। ਸਿਰਾ ਹੀ ਪਈ ਬਾਬੇ। ਲਰਟੀ ਵਾਲੇ ਤੇ ਚੱਬ ਕੱਢੇ ਪਏ ਆ ਬਈ। ਆਹ ਕਾਟਵਾਂ ਭੱਜੀਆਂ ਫਿਰਦੀਆਂ। ਦੇਖੋ ਬਾਬੇ, ਫੋਟੋਆਂ ਖਿੱਚ ਹੁੰਦੀਆਂ। ਉਹ ਗਲਹਿਰੀ ਤੁਰੀ ਫਿਰਦੀ ਆ। ਆ ਸ਼ਾਹ ਜੀ ਇੱਧਰ ਵਾ।
Well, no, I just like
ਬਾਬੇ, ਬਾਹਲਾ ਨਜ਼ਾਰਾ ਵੱਜਿਆ ਪਿਆ ਬਹੁਤ। ਬਾਬੇ, ਆਹ ਵੇਖੋ ਕਿੰਨਾ ਖਰਾ ਆ, ਨਜ਼ਾਰੇ ਵੱਜੇ ਪਏ, ਹਰਿਆ ਭਰਿਆ ਵਾ। ਐਨ ਜਾਪਾਨ ਦੀ ਫੀਲਿੰਗ ਦਿੰਦਾ ਬਾਬੇ ਪੂਰੀ। ਆ ਬੈਠੀ ਟੀਸੀ ਤੇ ਕਾਟੋ ਨਜ਼ਾਰੇ ਲੈਂਦੀ ਆ। ਕਾਟੋ ਕਾਹ ਤੋਂ? ਆਹ ਵੇਖੋ ਕਾਟੋ ਬਾਬੇ, ਕਾਟੋ ਨਜ਼ਾਰੇ ਲੈਣ ਡਈ। ਆਹ ਵੇਖੋ ਕਿੰਨੀ।